ਇਹ ਤਸਵੀਰਾਂ Bathinda ਦੀਆਂ ਨੇ। ਇੱਥੇ ਸਵੇਰੇ ਕਰੀਬ 4:30 ਵਜੇ ਪਰਸਰਾਮ ਚੌਕ 'ਚ ਤਿੰਨ ਦੁਕਾਨਾਂ ਤੋਂ ਚੋਰੀ ਹੋਈ ਹੈ। ਚੋਰੀ ਦੀ ਇਹ ਕਰਤੂਤ CCTV 'ਚ ਕੈਦ ਹੋ ਗਈ। ਚੋਰ ਬਰੇਜਾ ਗੱਡੀ 'ਚ ਆਏ ਸਨ ਅਤੇ ਚੋਰੀ ਦਾ ਸਮਾਨ ਆਪਣੀ ਗੱਡੀ 'ਚ ਲੱਦ ਕੇ ਚੱਲਦੇ ਬਣੇ। ਚੋਰਾਂ ਨੇ ਬੇਕਰੀ ਅਤੇ ਡੈਰੀ ਦੀ ਦੁਕਾਨ ਤੇ ਹੱਥ ਸਾਫ਼ ਕੀਤਾ ਹੈ।
ਮੇਰਾ ਨਾਮ ਹੈ ਰਕੇਸ਼ ਮਿਲਕ ਡੇਅਰੀ, ਪਰਸਰਾਮ ਨਗਰ, 1 ਨੰਬਰ ਗਲੀ ਦੀ ਨੁੱਕਰ 'ਤੇ ਜੀ। ਆਪਣਾ ਜੀ ਚੋਰੀ ਹੋਈ ਹੈ, ਸੁਬਾਹ 4:45 ਵਜੇ ਦਾ ਟਾਈਮ ਹੈ। 80-90 ਹਜ਼ਾਰ ਰੁਪਏ ਦਾ ਨੁਕਸਾਨ ਹੈ। ਘਿਓ, ਖੋਆ ਤੇ ਕੈਸ਼ ਲੈ ਕੇ ਗਏ ਹੈ।
ਕਿੰਨਾ ਕਿੰਨਾ ਕੀ ਸੀ?
80-90 ਕਿਲੋ ਘਿਓ ਸੀ ਵੀਰੇ, 20-25 ਕਿਲੋ ਖੋਆ ਸੀ ਤੇ 5000 ਰੁਪਇਆ ਕੈਸ਼ ਪਿਆ।
ਕੋਈ CCTV ਲੱਗੀ ਹੈ ਤੁਹਾਡੇ?
ਵੀਰੇ ਬਾਹਰ ਲੱਗਿਆ, ਇਹਦੇ ਵਿੱਚ ਆਇਆ ਬਰੇਜਾ ਗੱਡੀ ਹੈ, ਜਿਹਦੇ ਵਿੱਚ ਕੀ ਧਰੀ ਜਾਂਦੇ, ਇੱਕ ਸਰਦਾਰ ਜੀ ਹੈ, ਮੂੰਹ ਬੰਨਿਆ ਹੋਇਆ ਉਹਨਾਂ ਦਾ, ਉਹ ਧਰੀ ਜਾਂਦੇ ਹੈ।
ਟੋਟਲ ਕਿੰਨੇ ਬੰਦੇ ਲੱਗ ਰਹੇ?
ਵੀਰੇ ਟੋਟਲ ਦੂਜੇ ਕੈਮਰੇ ਵਿੱਚ ਆਇਆ ਵੀ ਤਾਂ ਦੇਖਿਆ ਨਹੀਂ, ਚਾਰ ਬੰਦੇ ਕਹਿੰਦੇ ਆ।
ਤੁਹਾਡੀ ਤਾਂ ਜਮਾ ਚੌਕ ਦੇ ਨਜ਼ਦੀਕ ਦੁਕਾਨ ਹੈ, ਇੱਥੇ PCR ਲੱਗੀ ਰਹਿੰਦੀ ਹੈ। 24 ਘੰਟੇ PCR 24 ਘੰਟੇ ਲੱਗੀ ਰਹਿੰਦੀ ਹੈਗੀ ਨਾ?
ਹਾਂਜੀ, ਫਿਰ ਵੀ ਤੁਸੀਂ ਆਪ ਦੇਖ ਲਓ ਬਾਈ ਜੀ। ਹਾਂ, PVR 24 ਘੰਟੇ ਜੀ, ਰਾਤ ਨੂੰ ਵੀ ਹੁੰਦੀ ਹੈ।
ਤੇ ਹੈ ਨਹੀਂ ਸੀਗੀ ਪੁਲਿਸ ਜਦੋਂ ਤੁਸੀਂ ਗਏ ਹੋ ਰਾਤ ਨੂੰ?
ਪਰ ਜਦੋਂ ਮੈਂ ਆਇਆ ਜੀ ਉਦੋਂ ਹੈਗੀ ਵੀ, 9 ਵਜੇ ਵਗ ਜਾਂਦੇ ਆ ਜੀ ਅਸੀਂ, 9, 9:15 ਵਜੇ। ਜੋ ਆ ਕੇ ਦੇਖਿਆ, 6:30 ਵਜੇ ਆਇਆ ਮੈਂ, ਆਹ ਨਾਲ ਹੋਈ ਵੀ ਇੱਧਰ PVR ਵਾਲੇ ਖੜੇ ਵੀ ਆਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਰੀ ਹੋ ਗਈ? ਕਿਸੇ ਨੇ ਦੱਸਿਆ ਹੈ?
ਸਰ ਐਕਚੁਅਲੀ ਕਿਸੇ ਨੇ ਨਹੀਂ ਦੱਸਿਆ ਜੀ। ਮੈਂ ਆਇਆ, ਮੈਂ ਸ਼ਟਰ ਚੱਕਣ ਲੱਗਿਆ, ਜੋ ਇੱਧਰਲਾ ਲੋਕ ਫਰੀ, ਇਹਦਾ ਦੇਖਿਆ ਜਿੰਦਾ ਨਾ।
ਹਾਂ।
ਮੈਂ PVR ਵਾਲਿਆਂ ਨੂੰ ਬੁਲਾਇਆ, ਮੈਂ ਕਿਹਾ ਸਰ ਇੱਧਰ ਵੀ ਚੈੱਕ ਕਰੋ। ਉਹਨਾਂ ਦੀ ਮੌਜੂਦਗੀ ਵਿੱਚ ਮੈਂ ਸ਼ਟਰ ਚੱਕਿਆ, ਦੋਵੇਂ ਫਰਿੱਜ ਖਾਲੀ, ਉਹਦੇ ਘਿਓ ਦਾ ਕੈਨ ਪਿਆ ਸੀ, ਉਹ ਹੈ ਨਹੀਂ ਬਣ ਕੇ ਆਇਆ ਸੀ। ਆਹ ਫਰਿੱਜ ਦੇ ਢੱਕਣ ਖੁੱਲ੍ਹੇ ਹੋਏ ਸੀ ਤੇ ਪਿੱਛੋਂ ਫਰਿੱਜ ਵਿੱਚੋਂ ਬਾਲਟੀ ਗਾਇਬ, ਜਿਹਦੇ ਵਿੱਚ ਕੀ ਖੋਆ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋ ਗਿਆ?
80-90 ਹਜ਼ਾਰ ਰੁਪਏ ਦਾ ਨੁਕਸਾਨ ਹੈ।
ਮਨੋਜ ਬੇਕਰ ਦੇ ਨਾਂ ਤੇ ਆਪਣਾ ਇੱਥੇ ਦੁਕਾਨ ਹੈ। ਇਹਦੇ ਵਿੱਚ ਸਵੇਰ 4:40 ਤੇ ਆਹ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੋਇਆ ਵਾਕਾ। ਹਾਂਜੀ, ਆਪਣਾ 8 ਤੋਂ 10 ਹਜ਼ਾਰ ਰੁਪਏ ਗੱਲੇ 'ਚ ਕੈਸ਼ ਸੀਗਾ ਜੀ, ਇੱਕ ਕੈਮਰਾ ਹੈ, ਬਾਕੀ ਹਜੇ ਕੋਈ ਮਾੜੀ ਮੋਟੀ ਹੋਰ ਪੜਤਾਲ ਨਹੀਂ ਕੀਤੀ ਇੰਨੀ ਸਮਾਨ ਦੀ।
ਕਿੰਨੇ ਕੁ ਦੀ ਹੋਈ ਹੈ?
ਤੇ
ਕਿਵੇਂ ਦੇਖਦੇ ਹੋ, ਤੁਹਾਡੀ ਤਾਂ ਚੌਕ ਦੇ ਨਜ਼ਦੀਕ ਦੁਕਾਨ ਹੈ, ਪੁਲਿਸ ਖੜਦੀ ਹੈ 24 ਘੰਟੇ ਇੱਥੇ।
ਹੁਣ ਕੀ ਦੱਸ ਸਕਦੇ ਆ ਜੀ ਪ੍ਰਸ਼ਾਸਨ ਜਾਂ ਕੀ ਗੱਲ ਕਿਸੇ ਦੀ ਕੀ ਦੱਸ ਸਕਦੇ, ਕੁਛ ਨਹੀਂ। ਡਰ ਤਾਂ ਹਮੇਸ਼ਾ, ਰਾਤ ਵੀ ਸਾਡਾ ਮੋਟਰਸਾਈਕਲ
ਕਿੰਨੇ ਕੁ ਬੰਦੇ ਲੱਗ ਰਹੇ ਹੈਗੇ? CCTV ਹੈਗੀ ਕੁਝ?
ਉਹ ਨਾਲ ਕ੍ਰਿਸ਼ਨਾ ਡੈਰੀ ਦੇ ਹੈਗੇ ਆ, ਉਹਦੇ ਵਿੱਚ ਬਰੇਜਾ ਗੱਡੀ ਤੇ ਆਏ ਆ ਬੰਦੇ, ਚਾਰ ਬੰਦੇ ਦੱਸਦੇ ਆ। ਕੈਮਰੇ 'ਚ ਫੋਟੋ ਹੈਗੀ ਆ ਥੋੜੀ ਜਿਹੀ ਬੰਦੇ ਦੀ, ਤੇ ਕੈਮਰਾ ਇੱਕ ਉੱਪਰ ਕਰਤਾ, ਇੱਕ ਚੱਕ ਕੇ ਲੈ ਗਏ।
ਕਿੰਨੀ ਕੁ ਉਮਰ ਦੇ ਲੱਗਦੇ ਨੇ?
ਜਾਂਗੇ ਜੀ ਹੈ, 30-35 ਕੁ ਸਾਲ ਦੇ।
ਯੰਗ ਏਜ। ਗੱਡੀ ਦਾ ਨੰਬਰ ਦਿਖ ਰਿਹਾ ਕੁਝ?
ਨੰਬਰ ਨਹੀਂ ਸ਼ੋਅ ਹੋ ਰਿਹਾ, ਬਸ ਲਾਸਟ ਡਿਜੀਟਲ ਜਿਹੜੇ ਚਾਰ ਅੱਖਰ ਆ ਉਹ ਹੋ ਰਿਹਾ, ਮੂਹਰਲਾ ਫਰੰਟ ਵਾਲਾ ਨਹੀਂ ਹੋ ਰਿਹਾ।
ਕਿੰਨੇ ਕੁ ਹੈ ਕੀ ਨੰਬਰ?
ਬਾਕੀ ਮੈਂ ਤਾਂ ਇੰਨਾ ਦੇਖਿਆ ਨਹੀਂ, ਪੜਤਾਲ ਤਾਂ ਉੱਥੇ ਹੀ।
ਹੁਣ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਸੁਬਾਹ PCR ਬੁਲਾ ਕੇ ਲਿਆਏ ਸੀਗੇ ਜੀ, ਉਦੋਂ ਬਾਅਦ 100 ਨੰਬਰ ਤੇ ਡਾਇਲ ਕੀਤਾ, ਫਿਰ ਅਸੀਂ ਕੋਤਵਾਲੀ ਗਏ ਸੀ, ਉਹ ਕਹਿੰਦੇ ਇੱਥੇ ਬੰਦੇ ਗਏ, ਇੱਥੇ ਇੱਕ SO ASI ਆਇਆ ਸੀ, ਉਹ ਲਿਖ ਕੇ ਲੈ ਗਿਆ ਗੱਲਬਾਤ।